ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆ ਪੱਚੀ ਦਸੰਬਰ ਦੋ ਹਜ਼ਾਰ ਛੱਬੀ ਤੇ ਅੱਜ ਸਰਹਿੰਦ ਦੇ ਵਿੱਚ ਪਹਿਲਾ ਦੀਵਾਨ ਆ। ਤੇ ਅੱਜ ਮਾਰਨਿੰਗ ਦੇ ਵੱਜ ਚੁੱਕੇ ਆ ਪੰਜ ਵੱਜ ਕੇ ਦਸ ਕੁ ਮਿੰਟ ਹੋ ਚੁੱਕੇ ਆ, ਹਾਂਜੀ ਗਿਆਰਾਂ ਮਿੰਟ ਹੋ ਚੁੱਕੇ ਆ। ਤੇ ਆਪਾਂ ਵਲੌਗ ਸ਼ੁਰੂ ਕਰਦੇ ਆ। ਤੇ ਹੁਣ ਆਪਾਂ, ਮੈਂ ਉੱਠ ਗਈ ਸੀਗੀ ਸਵੇਰੇ ਚਾਰ ਕੁ ਵਜੇ ਦੇ ਨੀਅਰ ਅਬਾਊਟ ਉੱਠ ਗਏ ਸੀਗੇ ਤੇ ਨਿਤਨੇਮ ਕਰ ਲਿਆ ਸੀਗਾ। ਤੇ ਹੁਣ ਆਪਾਂ ਚੱਲੇ ਆ ਮੱਥਾ ਟੇਕਣ ਗੁਰੂ ਘਰ। ਤੇ ਬਸ ਫਿਰ ਸਾਰੇ ਮੈਨੂੰ ਛੱਡ ਕੇ ਲੰਘ ਚੁੱਕੇ, ਮੈਂ ਦਸ ਕੁ ਮਿੰਟ ਲੇਟ ਸੀਗੀ। ਤੇ ਚਲੋ ਆਪਾਂ ਮੱਥਾ ਟੇਕਣ ਚੱਲੀਏ ਗੁਰੂ ਘਰ। ਸੋ ਕਾਹਲੀ ਕਾਹਲੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਹੀ ਭੁੱਲ ਗਈ ਕਿ ਆਪਾਂ ਚੱਲੇ ਹਾਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਤੇ ਮਤਲਬ ਕੁਝ ਸੰਗਤ ਸਾਡੇ ਅੱਗੇ ਆ ਤੇ ਕੁਝ ਸੰਗਤ ਸਾਡੇ ਪਿੱਛੇ ਆ। ਤੇ ਲੰਗਰਾਂ ਦੇ ਵਿੱਚ ਮਤਲਬ ਆਪਣੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਹਜੇ ਸਿਰਫ ਪੰਜ ਤੇਈ ਹੋਏ ਆ। ਤੇ ਸਭ ਆਲਮੋਸਟ ਸਾਰੀ ਸੰਗਤ ਕੁਛ ਮੱਥਾ ਟੇਕ ਚੁੱਕੀ ਆ ਫਤਿਹਗੜ੍ਹ ਸਾਹਿਬ ਤੇ ਕੁਛ ਜਾ ਰਹੇ ਨੇ। ਤੇ ਆਪਾਂ ਗੁ- ਜਿਹੜੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਉਸਦਾ ਇਤਿਹਾਸ ਤੁਹਾਨੂੰ ਉੱਥੇ ਜਾ ਕੇ ਦੱਸਦੇ ਹਾਂ। ਤੇ ਫਤਿਹਗੜ੍ਹ ਸਾਹਿਬ ਵੀ ਕਈ ਕਹਿਣਗੇ ਕਿ ਤੁਸੀਂ ਫਤਿਹਗੜ੍ਹ ਸਾਹਿਬ ਕਿਉਂ ਨਹੀਂ ਜਾ ਰਹੇ। ਤੇ ਫਤਿਹਗੜ੍ਹ ਸਾਹਿਬ ਜਾਣ ਦਾ ਮਤਲਬ ਅਸੀਂ ਲੋਕਲ ਹੀ ਹਾਂ ਫਤਿਹਗੜ੍ਹ ਸਾਹਿਬ, ਤੇ ਅਸੀਂ ਆਲਰੇਡੀ ਮਤਲਬ ਮੈਂ ਮੱਥਾ ਟੇਕ ਕੇ ਆ ਚੁੱਕੀ ਹਾਂ। ਤੇ ਜੇ ਆਪਾਂ ਦਾ ਸਵੇਰੇ ਸਵੇਰੇ ਇਸ ਟਾਈਮ ਥੋੜ੍ਹੀ ਸੰਗਤ ਦਾ ਰਸ਼ ਜ਼ਿਆਦਾ ਹੁੰਦਾ ਏ, ਸੋ ਆਪਾਂ ਜਾਵਾਂਗੇ ਫਤਿਹਗੜ੍ਹ ਸਾਹਿਬ ਸ਼ਾਮ ਜੇ ਨੂੰ ਜਾਂ ਦੁਪਹਿਰ ਜੇ ਨੂੰ, ਤੇ ਉਸ ਟਾਈਮ ਆਪਾਂ ਜਾਵਾਂਗੇ। ਤੇ ਬਸ ਫਿਰ ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਉੱਥੇ ਜਾ ਕੇ ਦੱਸਦੇ ਹਾਂ। ਕੁਛ ਲਾਈਟਿੰਗ ਦੀ ਇਸ਼ੂ ਆ ਰਹੀ ਹੈ ਕਿਉਂਕਿ ਮੈਂ ਤੁਰਦੀ ਹੋਈ ਹੀ ਸ਼ੂਟ ਕਰ ਰਹੀ ਹਾਂ।
ਭੁਲਾਇਆ ਭਾਈ, ਕਹਿਣਾ ਕਿਛੁ ਨ ਜਾਈ। ਗੁਰ ਮਿਲਿਆ ਤੋ ਮਨ ਵਸੈ ਭਾਈ, ਭੈ ਮਰਣਾ ਸਚ ਲੇ ਦਰਗਹਿ ਨਾਮ ਵਸੇਖ। ਗੁਰ ਅੰਕਸ ਜਿਨ ਨਾਮ ਦ੍ਰਿੜਾਇਆ ਭਾਈ। ਉਹਦਾ ਜੀਵਨ ਕਿੱਥੇ ਹੈ ਸਾਧ ਸੰਗਤ ਜੀ? ਉਹਦਾ ਜੀਵਨ ਪਾਣੀ ਦੇ ਵਿੱਚ ਹੈ। ਇਸੇ ਤਰ੍ਹਾਂ ਮਨੁੱਖ ਦਾ ਜੀਵਨ ਜਿਹੜਾ ਹੈ ਪਰਮੇਸ਼ਰ ਦੇ ਨਾਮ ਦੇ ਵਿੱਚ ਹੈ। ਆਖਾਂ ਜੀਵਨ ਤੂੰ ਸਦਾ ਦੇ ਵਾਸਤੇ ਸ਼ਾਂਤੀ, ਸਦਾ ਦੇ ਵਾਸਤੇ ਬਖਸ਼ਿਸ਼, ਭੰਡਾਰ, ਹਰ ਪ੍ਰਕਾਰ ਦੀ ਰਹਿਮਤ ਚਾਹੁੰਦਾ ਹੈ ਜੀ।
ਹਾਂਜੀ ਵਾਹਿਗੁਰੂ ਜੀ, ਪਹਿਲਾਂ ਮੈਂ ਕਿਹਾ ਸੀਗਾ ਕਿ ਫਤਿਹਗੜ੍ਹ ਸਾਹਿਬ ਸ਼ਾਇਦ ਆਪਾਂ ਦੁਪਹਿਰੇ ਜਾਈਏ, ਬਟ ਕੁਛ ਵੀ ਪਲਾਨ ਦੇ ਹਿਸਾਬ ਨਾਲ ਨਹੀਂ ਹੁੰਦਾ। ਮੇਰੇ ਕਜ਼ਨਸ ਆਲਰੇਡੀ ਫਤਿਹਗੜ੍ਹ ਸਾਹਿਬ ਪਹੁੰਚ ਗਏ ਸੀਗੇ ਅਤੇ ਉਹਨਾਂ ਨੇ ਉੱਥੇ ਜਾ ਕੇ ਦੱਸਿਆ ਕਿ ਫਤਿਹਗੜ੍ਹ ਸਾਹਿਬ ਆਏ ਹੋਏ ਆ। ਸੋ ਮੈਂ ਕਿਹਾ ਵਾਰੀ ਵਾਰੀ ਕਿਉਂ ਘਰਦਿਆਂ ਨੂੰ ਤੰਗ ਕਰਨਾ, ਫਿਰ ਮੈਂ ਆਪਣੇ ਕਜ਼ਨਸ ਦੇ ਕੋਲ ਹੀ ਚੱਲ ਗਈ ਸੀਗੀ ਦਰਬਾਰ ਸਾਹਿਬ ਮੱਥਾ ਟੇਕਣ, ਕਿ ਉਹਨਾਂ ਦੇ ਨਾਲ ਹੀ ਮੱਥਾ ਟੇਕ ਲਾਂਗੀ ਮੈਂ।
ਸਰਬ ਸਰਬ ਭਗਵਤੀ ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਸੋ ਹਾਂਜੀ ਵਾਹਿਗੁਰੂ ਜੀ, ਤੁਸੀਂ ਦੇਖ ਹੀ ਸਕਦੇ ਹੋ ਕਿ ਇਕੱਠ ਕਿੰਨਾ ਸੀਗਾ ਇਹ ਸਵੇਰੇ, ਕਿਉਂਕਿ ਮੈਂ ਜਦੋਂ ਸਵੇਰੇ ਉੱਠੀ ਸੀ ਨਾ, ਮੈਂ ਪੇਜ 'ਤੇ ਪਹਿਲਾਂ ਹੀ ਦੇਖ ਲਿਆ ਸੀਗਾ ਫਤਿਹਗੜ੍ਹ ਸਾਹਿਬ ਦੇ ਪੇਜ 'ਤੇ ਕਿ ਤਿੰਨ ਵਜੇ ਹੀ ਇੰਨਾ ਇਕੱਠ ਸੀਗਾ, ਬਟ ਸਾਨੂੰ ਤਾਂ ਸਾਢੇ ਕੁ ਪੰਜ ਹੋ ਗਏ ਸੀਗੇ ਉੱਥੇ ਪਹੁੰਚਦੇ ਪਹੁੰਚਦੇ। ਮੈਨੂੰ ਐਵੇਂ ਸੀਗਾ ਇਕੱਠ ਵਧੂਗਾ ਕਿਉਂਕਿ ਅੱਜ ਪਹਿਲਾ ਦੀਵਾਨ ਸੀਗਾ। ਅਤੇ ਜਦੋਂ ਅਸੀਂ ਗਏ ਸੀਗੇ ਅਤੇ ਜਿਹੜਾ ਲਾਈਨ ਸੀਗੀ ਸ ਸੰਗਤ ਦੀ, ਉਹ ਜੋੜੇ ਘਰ ਘਰ ਦੇ ਕੋਲ ਤੱਕ ਆਈ ਪਈ ਸੀਗੀ, ਬਟ ਮੇਰੇ ਕਜ਼ਨਸ ਆਲਰੇਡੀ ਲਾਈਨ ਦੇ ਵਿੱਚ ਖੜ੍ਹੇ ਹੋਏ ਸੀਗੇ। ਸੋ ਦਰਸ਼ਨ ਕਰਨ ਦੇ ਲਈ ਕੀ ਲਾਈਨ ਦੇ ਵਿੱਚ ਲੱਗਣਾ, ਕੀ ਨਹੀਂ ਲੱਗਣਾ, ਦਰਸ਼ਨ ਹੋ ਜਾਣ ਓਨਾ ਹੀ ਬਹੁਤ ਹੁੰਦਾ ਹੈ। ਵਾਹਿਗੁਰੂ ਦਾ ਸਿਮਰਨ ਕਰਦੇ ਕਰਦੇ ਪਤਾ ਹੀ ਨਹੀਂ ਚੱਲਿਆ ਕਿ ਕਦੋਂ ਸਾਡੀ ਵਾਰੀ ਆ ਗਈ ਅਤੇ ਬਹੁਤ ਵਧੀਆ ਆਪਣੇ ਦਰਸ਼ਨ ਹੋ ਗਏ ਸੀਗੇ। ਗੁਰੂ ਮਹਾਰਾਜ ਦਾ ਆਪਾਂ ਨਾਮ ਜਪਿਆ ਅਤੇ ਉਸ ਤੋਂ ਬਾਅਦ ਆਪਾਂ ਚੱਲ ਗਏ ਸੀਗੇ, ਮਤਲਬ ਸਵੇਰ ਦੇ ਮੈਂ ਤਾਂ ਕੁਛ ਨਹੀਂ ਸੀ ਖਾਧਾ, ਮੈਂ ਨੰਨੇ ਕਾਲਜੇ ਹੀ ਗਈ ਸੀਗੀ। ਸੋ ਆਪਾਂ ਕਿਉਂਕਿ ਨਿਤਨੇਮ ਕੀਤਾ ਸੀਗਾ, ਉਸ ਤੋਂ ਬਾਅਦ ਟਾਈਮ ਲੱਗਿਆ, ਮੈਂ ਪਹਿਲੇ ਹੀ ਕਹਿ ਤਾ ਸੀਗਾ ਕਿ ਮੈਂ ਲੇਟ ਸੀਗੀ।
ਵਾਹਿਗੁਰੂ ਜੀ, ਦੁੱਧ ਛਕ ਲਓ ਭਾਈ, ਆ ਜਾਓ।
ਫਿਰ ਉੱਥੇ ਜਾ ਕੇ ਆਪਾਂ ਦੁੱਧ ਪੀਤਾ, ਚਾਹ ਪੀਤੀ।
ਵਾਹਿਗੁਰੂ ਵਾਹਿਗੁਰੂ, ਆ ਜਾਓ ਭਾਈ।
ਹਾਂਜੀ ਵਾਹਿਗੁਰੂ ਜੀ, ਗੁਰੂ ਘਰ ਦੇ ਦਰਸ਼ਨ ਟਾਈਮ ਨਾਲ ਹੋ ਗਏ ਸੀਗੇ ਅਤੇ ਅਸੀਂ ਵਾਪਸ ਆ ਰਹੇ ਸੀ, ਲਾਈਟ ਚਲ ਗਈ ਅਤੇ ਬਸ ਆਪਾਂ ਘਰੇ ਪੁੱਜਣ ਵਾਲੇ ਹਾਂ ਅਤੇ ਤੁਹਾਨੂੰ ਜਾ ਕੇ ਦੱਸਦੇ ਹਾਂ ਆਪਾਂ। ਸੋ ਹਾਂਜੀ ਵਾਹਿਗੁਰੂ ਜੀ, ਆਪਾਂ ਆ ਚੁੱਕੇ ਹਾਂ ਘਰੇ ਅਤੇ ਆਪਾਂ ਮਤਲਬ ਫਤਿਹਗੜ੍ਹ ਸਾਹਿਬ ਜਾਣ ਦਾ ਪਹਿਲਾਂ ਨਹੀਂ ਸੀ ਬਣਿਆ ਪਲੈਨ, ਬਟ ਚਲੋ ਗੁਰੂ ਮਹਾਰਾਜ ਨੇ ਆਪੀ ਕਿਰਪਾ ਕੀਤੀ ਅਤੇ ਆਪਾਂ ਗੁਰੂ ਘਰ ਵੀ ਚਲੇ ਗਏ, ਦਰਸ਼ਨ ਵੀ ਹੋ ਗਏ ਅਤੇ ਘਰ ਵੀ ਜਾ ਆਏ ਜਿਹੜਾ ਆਪਣਾ ਨੇੜੇ ਹੀ ਆ ਗੁਰੂ ਘਰ। ਅਤੇ ਹੁਣ ਹੋ ਰਿਹਾ ਕਿ ਸਵੇਰੇ ਜਿਵੇਂ ਅੰ ਹੁਣ ਤਾਂ ਅੰਮ੍ਰਿਤ ਵੇਲੇ ਦਰਸ਼ਨ ਹੋ ਚੁੱਕੇ ਆ ਅਤੇ ਜਿਹੜੇ ਆਪਣੇ ਗਿਆਰਾਂ ਕੁ ਬਾਰਾਂ ਕੁ ਵਜੇ ਆਪਾਂ ਜੋਤੀ ਸਰੂਪ ਸਾਹਿਬ ਵੀ ਜਾਵਾਂਗੇ। ਅਤੇ ਆਪਣੇ ਮੇਬੀ ਤੁਸੀਂ ਦੇਖਿਆ ਹੋਊਗਾ ਰੀਲਸ 'ਤੇ ਜਾਂ ਤੁਹਾਨੂੰ ਪੋਸਟਰ ਆਏ ਹੋਣਗੇ ਕਿ ਪੱਚੀ ਛੱਬੀ ਦਸੰਬਰ ਨੂੰ ਉਰੇ ਸਿੱਖ ਗਲੋਬਲ ਵੱਲੋਂ ਕੰਪੀਟੀਸ਼ਨ ਹੋ ਰਹੇ ਨੇ। ਸੋ ਇੱਕ ਵਾਰ ਉੱਥੇ ਵੀ ਹਾਜ਼ਰੀ ਲਾ ਕੇ ਆਵਾਂਗੇ। ਅਤੇ ਜ਼ਿਆਦਾ ਇਤਿਹਾਸ ਬਾਰੇ ਤਾਂ ਮੈਂ ਨਹੀਂ ਕਹਿ ਸਕਦੀ ਕਿ ਮਤਲਬ ਭੁੱਲ ਚੁੱਕ ਹੋ ਜਾਂਦੀ ਆ, ਬਟ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਅੱਜ ਗਿਆਰਾਂ ਪੋਹ ਆ ਅਤੇ ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਨੂੰ ਪਹਿਲੀ ਕਚਹਿਰੀ ਸੀਗੀ, ਮਤਲਬ ਉਹਨਾਂ ਨੂੰ ਸੂਬੇ ਦੇ ਦਰਬਾਰ ਦੇ ਵਿੱਚ ਅੱਜ ਉਹਨਾਂ ਨੂੰ ਬਹੁਤ ਜ਼ਿਆਦਾ ਲਾਲਚ ਦਿੱਤੇ ਗਏ ਸੀਗੇ। ਬਟ ਆਪਣੇ ਗੁਰੂ ਸਾਹਿਬਾਨਾਂ ਨੇ ਆਪਾਂ ਆਹੀ ਸਿੱਖਿਆ ਮਿਲਦੀ ਆ ਕਿ ਲਾਲਚ ਨਹੀਂ, ਭਾਵੇਂ ਉਹ ਕਿਸੇ ਵੀ ਚੀਜ਼ ਦੀ ਲਾਲਚ ਨਹੀਂ ਕਰਨੀ ਚਾਹੀਦੀ। ਜਿਹੜਾ ਦਮਾਲਾ ਸਾਹਿਬ ਮਿਲਿਆ ਹੈ ਉਹਨਾਂ ਕਰਕੇ ਮਿਲਿਆ ਹੈ। ਸੋ ਅੱਜ ਪੱਚੀ ਦਸੰਬਰ ਆ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ। ਕੁਛ ਮੇਰੇ, ਮੈਂ ਕਿਉਂ ਕਹਾਂ, ਮੇਰੇ ਕ੍ਰਿਸਚਨਸ ਫਰੈਂਡਸ ਵੀ ਨੇ ਅਤੇ ਅੱਜ ਉਹਨਾਂ ਦਾ ਵੀ ਡੇ ਹੈਗਾ ਏ। ਆਪਾਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿ ਸਕਦੇ, ਬਟ ਆਪਾਂ ਆਪਣੇ ਧਰਮ ਨੂੰ ਵੀ ਨਹੀਂ ਛੱਡ ਸਕਦੇ ਹੈਗੇ। ਸੋ ਜਿਹੜੇ ਆਪਣੇ ਸਿੱਖ ਭਾਈ ਭੈਣ ਆਪਣੇ ਧਰਮ ਨੂੰ ਛੱਡ ਕੇ ਕਿਸੇ ਹੋਰ ਦੇ ਵੱਲ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਨੇ, ਉਹ ਵੀ ਸਹੀ ਨਹੀਂ ਹੈਗਾ। ਮਾੜਾ ਨਾ ਕਿਸੇ ਨੂੰ ਮਾੜਾ ਨਾ ਕਹੋ, ਪਰ ਆਪਣੇ ਧਰਮ ਨੂੰ ਛੱਡ ਕੇ ਕਿਸੇ ਹੋਰ ਦੇ ਧਰਮ ਵੱਲ ਜਾਣਾ ਉਹ ਵੀ ਗਲਤ ਆ। ਸੋ ਜੇ ਇਹ ਕੁਛ ਕਹਿੰਦੇ ਹੋਏ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ, ਸੋ ਭੁੱਲ ਚੁੱਕ ਦੀ ਮਾਫੀ ਆ। ਸੋ ਬਾਕੀ ਦਾ ਆਪਾਂ ਦੇਖਦੇ ਹਾਂ ਦਿਨੇ ਕੀ ਹੁੰਦਾ ਹੈ। ਸੋ ਇੰਨੀ ਕਹਿ ਕੇ ਮੈਂ ਸਮਾਪਤੀ ਕਰਦੀ ਹਾਂ ਅਤੇ ਬਾਕੀ ਦਾ ਤੁਹਾਨੂੰ ਅੱਗੇ ਪਤਾ ਚੱਲ ਜੂਗਾ ਕੀ ਕਰਦੇ ਹਾਂ ਆਪਾਂ ਸਾਰਾ ਦਿਨ, ਕਿਉਂਕਿ ਕੁਛ ਵੀ ਪਲਾਨ ਦੇ ਹਿਸਾਬ ਨਾਲ ਨਹੀਂ ਹੁੰਦਾ ਕਿ ਆਹ ਕਰਾਂਗੀ ਉਹ ਕਰਾਂਗੀ, ਨਹੀਂ। ਸੋਚਦੀ ਕੁਛ ਹੋਰ ਹੁੰਦੀ ਹਾਂ। ਪਹਿਲਾਂ ਸੋਚਿਆ ਸੀਗਾ ਕਿ ਫਤਿਹਗੜ੍ਹ ਸਾਹਿਬ ਸ਼ਾਇਦ ਨਾ ਮੱਥਾ ਟੇਕੋ, ਕਿਉਂਕਿ ਅਸੀਂ ਪਹਿਲਾਂ ਵੀ ਮੱਥਾ ਟੇਕ ਕੇ ਆ ਚੁੱਕੇ ਹਾਂ, ਕਿਉਂਕਿ ਆਪਾਂ ਤਾਂ ਜਿਵੇਂ ਆਪਾਂ ਕਹੀਏ ਨੇੜੇ ਹੀ ਰਹਿੰਦੇ ਹਾਂ, ਦਸ ਕੁ ਮਿੰਟ ਦਾ ਰਾਹ ਹੈ। ਪਹਿਲਾਂ ਮੱਥਾ ਟੇਕ ਕੇ ਆ ਚੁੱਕੇ ਹਾਂ ਅਤੇ ਰਸ਼ ਬਹੁਤ ਹੁੰਦਾ ਹੈ ਅਤੇ ਕੁਛ ਐਵੇਂ ਹੁੰਦਾ ਕਿ ਮੈਂ ਗੁੰਮ ਜਾਂਦੀ ਹਾਂ, ਮੈਨੂੰ ਪਤਾ ਹੀ ਨਹੀਂ ਚੱਲਦਾ ਮੈਂ ਗੁੰਮ ਜਾਂਦੀ ਹਾਂ, ਅਤੇ ਇਸ ਕਰਕੇ ਮੈਂ ਪਹਿਲਾਂ ਹੀ ਮੱਥਾ ਟੇਕ ਕੇ ਆ ਚੁੱਕੀ ਸੀਗੀ। ਬਟ ਚਲੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਮੈਂ ਕਿਹਾ ਨਹੀਂ ਚਲੋ ਚੱਲਦੇ ਹਾਂ ਹੌਲੀ ਹੌਲੀ, ਚਲੋ ਮੱਥਾ ਟੇਕ ਹੋ ਗਿਆ। ਅਤੇ ਟਰਾਈ ਕਰਾਂਗੇ ਆਪਾਂ ਕੱਲ੍ਹ ਵੀ ਜਾਈਏ, ਪਰਸੋਂ ਵੀ ਜਾਈਏ, ਪਰਸੋਂ ਦਾ ਚਲੋ ਪਾਲਕੀ ਸਾਹਿਬ ਆ। ਸੋ ਚਲੋ ਇੰਨੀ ਕਹਿ ਕੇ ਮੈਂ ਸਮਾਪਤੀ ਕਰਦੀ ਹਾਂ। ਸੋ ਹਾਂਜੀ ਵਾਹਿਗੁਰੂ ਜੀ, ਹੁਣ ਵੱਜ ਗਏ ਆ ਨੌ ਅਤੇ ਹੁਣ ਆਪਾਂ ਚੱਲੇ ਹਾਂ ਜੋਤੀ ਸਰੂਪ ਸਾਹਿਬ। ਹਾਂਜੀ, ਮੈਂ ਕਿਹਾ ਸੀਗਾ ਕਿ ਦੁਪਹਿਰ ਨੂੰ ਬਣੂਗਾ ਪਲਾਨ, ਬਟ ਉਹ ਕਹਿ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਇੱਥੇ ਕੋਈ ਵੀ ਪਲਾਨ ਪੱਕਾ ਨਹੀਂ ਹੁੰਦਾ, ਕਦੋਂ ਵੀ ਕਿੱਧਰੋਂ ਕੁਛ ਵੀ ਹੋ ਸਕਦਾ ਹੈ। ਸੋ ਪਹਿਲਾਂ ਦੁਪਹਿਰ ਦਾ ਸੀਗਾ, ਬਟ ਉਹ ਹੁਣ ਆਪਾਂ ਫੇਰ ਚੱਲੇ ਹਾਂ, ਕਿਉਂਕਿ ਮੰਮਾ ਕਹਿੰਦੇ ਟਾਈਮ ਨਾਲ ਹੀ ਚੱਲੋ, ਇਸ ਤੋਂ ਪਹਿਲਾਂ ਰਸ਼ ਹੋ ਜੇ। ਅਤੇ ਆਪਾਂ ਜਾ ਰਹੇ ਹਾਂ ਤੁਰਦੇ ਹੋਏ। ਅਤੇ ਹਾਂ, ਮੈਂ ਕਿੱਥੇ ਜਾ ਰਹੀ ਸੀ? ਜੋਤੀ ਸਰੂਪ ਸਾਹਿਬ। ਅਤੇ ਆਪਾਂ ਹੁਣ ਚੱਲ ਰਹੇ ਹਾਂ ਜੋਤੀ ਸਰੂਪ ਸਾਹਿਬ। ਅਤੇ ਬਸ ਚਲੋ ਆਪਾਂ ਚੱਲਦੇ ਹਾਂ, ਫਿਰ ਦੱਸਦੇ ਹਾਂ ਕਿੰਨੀ ਕੁ ਰਸ਼ ਆ, ਕਿੰਨਾ ਕੁ ਨਹੀਂ। ਸੋ ਆਪਾਂ ਜਾ ਰਹੇ ਸੀਗੇ, ਆਪਾਂ ਅਜੇ ਗਲੀ ਦੇ ਵਿੱਚ ਹੀ ਹਾਂ, ਤੁਰ ਕੇ ਹੀ ਜਾ ਰਹੇ ਹਾਂ because ਇੱਕ ਥੋੜ੍ਹੇ ਥੋੜ੍ਹੇ ਟਾਈਮ ਤੋਂ ਬਾਅਦ ਪੁਲਿਸ ਖੜ੍ਹੀ ਆ ਕਿਤੇ ਜਾ ਕੇ, ਤਾਂ ਉਹ ਬਿਲਕੁਲ ਹੀ ਉਹ ਰੋਡ 'ਤੇ ਤਾਂ ਕਾਰ ਹੈ ਹੀ ਨਹੀਂ, ਫਿਰ ਪਾਰਕਿੰਗ ਦਾ ਔਖਾ ਹੋ ਜਾਂਦਾ ਹੈ, ਬਾਈਕ ਵੀ ਨਹੀਂ ਬੰਦਾ ਲੈ ਕੇ ਜਾ ਸਕਦਾ। ਸੋ ਆਪਾਂ ਕਿਹਾ ਚਲੋ ਤੁਰ ਕੇ ਹੀ ਚੱਲਦੇ ਨਾ, ਤੁਰ ਕੇ ਵਧੀਆ ਹੈ, ਪਤਾ ਵੀ ਨਹੀਂ ਲੱਗਦਾ ਕਦੋਂ ਪਹੁੰਚ ਗਏ। ਸੋ ਆਪਾਂ ਤੁਰ ਕੇ ਚੱਲਦੇ ਹਾਂ। ਘਰ ਦੇ ਬਾਹਰ ਤਾਂ ਧੁੱਪ ਨਿਕਲੀ ਪਈ ਸੀਗੀ ਤੇ ਹੁਣ ਤੁਰਦੇ ਹੋਏ ਇੱਧਰ ਆ ਰਹੀ ਹਾਂ। ਇੱਧਰ ਬਹੁਤ ਜ਼ਿਆਦਾ ਧੁੰਦ ਹੋਈ ਪਈ ਆ, ਮਤਲਬ ਸਿਰਫ ਸਾਹਮਣੇ ਥੋੜ੍ਹਾ ਥੋੜ੍ਹਾ ਦਿਖ ਰਿਹਾ, ਬਾਕੀ ਸਾਰੇ ਧੁੰਦ ਹੋਈ ਪਈ ਆ।
ਆਏਗੀ।
ਮੈਂ ਸਮਝ ਗਿਆ ਹਜ਼ੂਰ, ਪਰ ਉਸ ਗੁਰੂ ਨਾਲ ਟੱਕਰ ਕੌਣ ਲਵੇਗਾ?
ਮੁਗਲਿਆ ਸਲਤਨਤ ਦਾ ਸਭ ਤੋਂ ਤਾਕਤਵਰ ਸੂਰਮਾ ਪੈਂਡੇ ਖਾਨ।
ਨਹੀਂ, ਕਿਸੇ ਦਾ ਹੰਕਾਰ ਹੈ। ਗੁਰੂ ਸਾਹਿਬ ਨੇ ਕਿਹਾ, ਆਪਣੇ ਰੱਬ ਨੂੰ ਯਾਦ ਕਰ ਲੈ ਪੈਂਡੇ ਖਾਨ।
ਮੈਂ ਤੇ ਸਿਰ ਤੋਂ ਪੈਰਾਂ ਤਾਈਂ ਲੋਹੇ 'ਚ ਹੀ ਮੜਿਆ ਹਾਂ। ਪੁੱਛੋ ਇਸ ਨੂੰ, ਮੇਰੇ ਤੀਰ ਕਿੱਥੇ ਮਾਰੇਗਾ?
ਹਾਂਜੀ, ਤੁਸੀਂ ਦੇਖ ਹੀ ਸਕਦੇ ਹੋ ਆਪਾਂ ਜੋਤੀ ਸਰੂਪ ਸਾਹਿਬ ਪੁੱਜ ਗਏ ਸੀਗੇ ਅਤੇ ਸਭ ਤੋਂ ਪਹਿਲਾਂ ਜੋੜਾ ਘਰ ਦੇ ਵਿੱਚ ਆਪਾਂ ਜੋੜੇ ਜਮ੍ਹਾਂ ਕਰਵਾਏ ਅਤੇ ਫਿਰ ਆਪਾਂ ਲਾਈਨ ਦੇ ਵਿੱਚ ਲੱਗ ਗਏ ਸੀਗੇ। ਸੰਗਤ ਦੂਰੋਂ ਦੂਰੋਂ ਆਈ ਪਈ ਸੀਗੀ ਅਤੇ ਸਿਮਰਨ ਕਰਦੇ ਹੋਏ ਸਾਡੀ ਵਾਰੀ ਸੀਗੀ, ਉਹ ਅੱਧੇ ਘੰਟੇ ਦੇ ਵਿੱਚ ਆ ਗਈ ਸੀਗੀ। ਹਾਂਜੀ, ਅੱਧੇ ਘੰਟੇ ਦੇ ਵਿੱਚ ਆਪਾਂ ਆਰਾਮ ਨਾਲ ਮੱਥਾ ਟੇਕ ਲਿਆ ਸੀਗਾ ਅਤੇ ਫਿਰ ਆਪਾਂ ਪੰਜ ਇਸ਼ਨਾਨਾ ਕਰਕੇ ਦੇਗ ਲੈ ਕੇ ਆਪਾਂ ਉਸ ਤੋਂ ਬਾਅਦ ਸਾਡੇ ਨਾਲ ਜੋ ਹੋਇਆ ਉਹ ਥੋੜ੍ਹਾ ਜਿਹਾ ਪਲੈਨਡ ਸੀਗਾ, ਬਟ ਜੋ ਉਹਦਾ ਰਿਜ਼ਲਟ ਸੀਗਾ ਉਹ ਅਨਪਲੈਨਡ ਸੀਗਾ, ਜੋ ਤੁਹਾਨੂੰ ਹੁਣ ਪਤਾ ਚੱਲੂਗਾ ਕਿ ਕੀ ਹੋਇਆ ਏ। ਹਾਂਜੀ, ਵਾਹਿਗੁਰੂ ਜੀ, ਆਪਣੇ ਮੱਥਾ ਟੇਕ ਲਿਆ ਸੀਗਾ ਆਪਾਂ ਤੇ ਵਧੀਆ, ਮਤਲਬ ਠੀਕ ਸੀਗੀ, ਰਾਤ ਸੀਗਾ, ਬਟ ਸੰਗਤ ਆਈ ਜਾਂਦੀ ਆ, ਜਾਈ ਜਾਂਦੀ ਆ, ਵਧੀਆ ਵਧੀਆ ਮੱਥਾ ਟੇਕ ਹੋ ਗਿਆ। ਤੇ ਖੁਸ਼ੀ ਦਾ ਬਾਹਰ ਆ ਕੇ ਆਪਾਂ ਲਿੱਤਾ ਸੀਗਾ ਟੈਸਟ। ਮੈਂ ਇਹਨੂੰ ਧੱਕੇ ਨਾਲ ਹੀ ਵਿੱਚ ਵੜ ਮੈਂ ਕਿਹਾ ਦੇ ਤੂੰ ਹਨਾ, ਤੇ ਇਹਨੇ ਊੜਾ ਐੜਾ ਲਿਖਿਆ, ਦੋ ਤਿੰਨ ਕੁਐਸਚਨਸ ਦਾ ਆਨਸਰ ਦਿੱਤਾ ਤੇ ਇਹਨੂੰ ਕੀ ਮਿਲਿਆ? ਕੀ ਮਿਲਿਆ ਖੁਸ਼ੀ?
ਕਾਪੀ ਪੈਨ। ਤੇ ਹੁਣ ਆਪਾਂ ਇੱਕ ਹੋਰ ਜਗ੍ਹਾ ਚੱਲੇ ਹਾਂ ਜਿੱਥੇ ਮੈਨੂੰ ਇਨਵੀਟੇਸ਼ਨ ਵੀ ਆਇਆ ਸੀਗਾ, ਤੇ ਆਪਾਂ ਦੇਖਦੇ ਹਾਂ ਉੱਥੇ ਜਾ ਕੇ ਕੀ ਹੁੰਦਾ ਹੈ ਕੀ ਨਹੀਂ। ਸੋ ਉੱਥੇ ਜਾ ਕੇ ਪਤਾ ਚੱਲੂਗਾ। ਸੋ ਰਸ਼ ਬਹੁਤ ਹੋ ਚੁੱਕਿਆ ਹੈ। ਇਸ ਤੋਂ ਪਹਿਲਾਂ ਮੇਰਾ ਕੋਈ ਫੋਨ ਚੱਕ ਕੇ ਲੈ ਜੇ ਮੇਰੇ ਹੱਥੋਂ ਹੀ ਖੋਹ ਕੇ, ਆਪਾਂ ਇਹਨੂੰ ਜੇਬ 'ਚ ਪਾਈਏ।
global sikh ਟੀਮ ਵੱਲੋਂ ਕੀਤਾ ਜਾ ਰਿਹਾ। ਮੈਂ ਥੋੜਾ ਜਿਹਾ ਪਹਿਲਾਂ ਤੁਸੀਂ ਜੋ ਇੱਥੇ ਦੇਖਿਆ ਕਿ ਪਹਿਲਾਂ ਕਦੇ ਦੇਖਿਆ ਸੀ ਪੱਟੀ ਬਾਰੇ ਗੱਲ ਕੀਤੀ ਤੁਹਾਡੇ ਮਦਰ ਨੇ।
ਜੀ ਆਪਾਂ ਪੁੱਜ ਗਏ ਹਾਂ ਗੁਰੂ ਗਿਆਨ ਲੰਗਰ, ਤੇ ਬਸ ਹੁਣ ਇੱਥੇ ਲਾਈਨ 'ਚ ਖੜ੍ਹੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਬੜੀ ਆ। ਸ਼ਾਇਦ ਲੱਗ ਜੂਗਾ ਟਾਈਮ, ਅੱਗੇ ਦੇਖਦੇ ਹਾਂ ਕੀ ਬਣਦਾ ਹੈ। ਕਿੰਨੇ ਰਾਊਂਡ ਕਰ ਲਏ? ਤਿੰਨ। ਕੀ ਆਇਆ? ਸਹੀ ਹੈ, ਮੇਰਾ ਵੀ ਆਏ। ਤਿੰਨ ਰਾਊਂਡ ਹੋ ਚੁੱਕੇ ਆ। ਟੀਕਾ ਲੱਗ ਬਾਅਦ ਦਿਖਾਵਾਂਗੇ।
ਸੋ ਫਿਰ ਬੇਨਤੀ ਕਰਦੇ ਹਾਂ, ਜਿਹੜੀ ਜਿਹੜੀ ਸੰਗਤ ਆਈ ਹੈ।
ਸਾਡੇ ਖਾ ਕੇ ਸਾਡੇ ਕੁਛ ਕੁ ਕਿੰਨੇ ਹੋ ਗਿਆ? ਪੰਜ ਹੋ ਗਏ ਆ, ਤੇ ਸਾਨੂੰ ਮਿਲਿਆ ਨਾਲ ਸਰਟੀਫਿਕੇਟ। ਹੁਣ ਅਸੀਂ ਅਗਲੀ ਲਾਈਨ 'ਚ ਲੱਗ ਚੁੱਕੇ ਹਾਂ। ਮੇਰਾ ਨੰਬਰ ਆ ਗਿਆ ਓਏ।
ਲੜੀਵਾਰ ਜਿੰਨੇ ਸਾਰੇ ਜਿਹੜੇ ਪ੍ਰੋਜੈਕਟ ਨੇ, ਲੜੀਵਾਰ ਜਿੰਨੀਆਂ ਵੀ ਗੇਮਾਂ ਖਿਡਾਈਆਂ।
ਸਤਿ ਸ਼੍ਰੀ ਅਕਾਲ। ਅੰਕਲ ਮੈਂ ਕਿੱਥੇ ਦੇਖੇ?
ਸੋ ਹਾਂਜੀ, ਮੈਂ ਹੁਣੇ ਮਤਲਬ ਖੇਲਾਂ ਦੇ ਐਗਜ਼ਾਮ ਬਾਰੇ ਗੱਲ ਸੋ ਆਹ ਪੇਪਰ ਹੋ ਰਿਹਾ ਸੀਗਾ ਗੁਰਦੁਆਰਾ ਸ਼ੀਸ਼ਗੰਜ, ਜੋ ਕਿ ਆਰਗੇਨਾਈਜ਼ ਕਰਵਾਇਆ ਗਿਆ ਹੈ global ਸਿੱਖਸ ਵੱਲੋਂ, ਜੋ ਕਿ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਦੇ ਬਿਲਕੁਲ ਓਪੋਜ਼ਿਟ, ਬਿਲਕੁਲ ਸਾਹਮਣੇ ਇੱਕ ਪੰਡਾਲ ਦੇ ਵਿੱਚ ਆਰਗੇਨਾਈਜ਼ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਆਪਣੇ ਮਤਲਬ ਛੋਟੇ ਜਵਾਕਾਂ ਲਈ ਜਾਂ ਕਹੀਏ ਇੱਕ ਏਜ ਗਰੁੱਪ ਲਈ ਅਲੱਗ ਤੋਂ ਐਗਜ਼ਾਮ ਹੋ ਰਹੇ ਨੇ, ਜਿਸ ਦੇ ਵਿੱਚ ਅਲੱਗ ਅਲੱਗ ਲੈਵਲਸ ਨੇ, ਅਤੇ ਉਸ ਤੋਂ ਵੱਡੇ ਲਈ ਜੋ ਕਿ ਮੀਨਸ ਕਿ ਫੋਰਟੀ ਪਲੱਸ ਜਾਂ ਜੋ ਇੰਟਰਸਟਿਡ ਨੇ, ਮਤਲਬ ਉਹ ਸੈਵਨ ਪਾਰਟਸ ਵਿੱਚ ਉਹ ਨਹੀਂ ਮਤਲਬ ਪਾਰਟੀਸਪੇਟ ਕਰਨਾ ਚਾਹੁੰਦੇ, ਬਟ ਉਹ ਕੁਛ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਲਈ ਓਪਨ ਚੈਲੰਜ ਨੇ, ਜਿਸ ਦੇ ਵਿੱਚ ਕੋਈ ਵੀ ਪਾਰਟ ਲੈ ਸਕਦਾ ਹੈ।
ਕਿਹੜੀ ਲੈਣੀ?
ਸੋ ਜਿਹੜੇ ਸੈਵਨ ਲੈਵਲਸ ਨੇ, ਉਸਦੇ ਵਿੱਚ ਅਲੱਗ ਅਲੱਗ ਕੰਪੀਟੀਸ਼ਨਸ ਹੁੰਦੇ ਨੇ, ਜਿਸ ਦੇ ਵਿੱਚ ਅਲੱਗ ਅਲੱਗ ਟੀਚਰਸ ਬੈਠੇ ਨੇ ਜੋ ਕੁਐਸਚਨ ਆਨਸਰ ਪੁੱਛਦੇ ਨੇ। ਜਿਵੇਂ ਕਿ ਮੇਰੇ ਤੋਂ ਪੁੱਛਿਆ ਗਿਆ ਸੀਗਾ, ਮੈਂ ਔਰ ਮੇਰੀ ਸਿਸਟਰ ਨੇ ਪਾਰਟ ਲਿੱਤਾ ਸੀਗਾ ਦੋਨਾਂ ਨੇ, ਜਿਸ ਦੇ ਵਿੱਚ ਸਾਨੂੰ ਊੜੇ ਆੜੇ ਦੇ ਵਿੱਚੋਂ ਮਤਲਬ ਕੋਈ ਵਰਡ ਦੇ ਉੱਤੇ, ਅੱਖਰ ਦੇ ਉੱਤੇ, ਜਿਵੇਂ ਮੈਨੂੰ ਤੱਤਾ ਆਇਆ ਸੀਗਾ, ਉਸ ਦੇ ਵਿੱਚ ਕਿਹਾ ਗਿਆ ਸੀਗਾ ਤੁਸੀਂ ਗੁਰਬਾਣੀ ਦੀ ਤੁਕ ਦੱਸੋ। ਫਿਰ ਆਪਣੇ ਗੁਰੂ ਸਾਹਿਬਾਨ ਬਾਰੇ, ਸਫ਼ਰ ਏ ਸ਼ਹਾਦਤ ਬਾਰੇ ਸਭ ਕੁਛ ਪੁੱਛਿਆ ਗਿਆ ਸੀਗਾ। ਅਤੇ ਇਸ ਦੇ ਵਿੱਚ ਲਾਸਟ 'ਚ ਐਗਜ਼ਾਮ ਹੁੰਦਾ ਰਿਟਨ ਐਗਜ਼ਾਮ, ਜਿਸ 'ਚ ਮੇਰੇ ਔਰ ਮੇਰੀ ਸਿਸਟਰ ਖੁਸ਼ਪ੍ਰੀਤ ਦੇ ਬਹੁਤ ਵਧੀਆ ਮਾਰਕਸ ਆਏ ਸੀਗੇ। ਅਤੇ ਇਸ ਦੇ ਵਿੱਚ ਇੱਕ ਹੋਰ ਟਵਿਸਟ ਸੀਗਾ ਕਿ ਜਿਹੜੇ ਸਟੂਡੈਂਟਸ ਦੇ ਮਤਲਬ ਆਪਣੇ ਪੁਜੀਸ਼ਨਸ ਆਈਆਂ ਸੀ, ਉਹਨਾਂ ਦੇ ਲੱਕੀ ਡਰਾਅ ਕੱਢੇ ਜਾਂਦੇ ਸੀਗੇ, ਅਤੇ as a lucky person Khushpreet Kaur ji, ਉਹਨਾਂ ਦੀ ਲੱਕੀ ਡਰਾਅ ਨਿਕਲਿਆ ਏ, ਨਿਕਲਿਆ ਵੀ ਫਸਟ ਪ੍ਰਾਈਜ਼ ਦੇ ਵਿੱਚ। ਮਤਲਬ ਤਿੰਨ ਪੁਜੀਸ਼ਨਸ ਕੱਢਣੀਆਂ ਸੀ, ਥਰਡ ਥਰਡ ਨੂੰ ਸਾਈਕਲ ਲੱਕੀ ਡਰਾਅ ਦੇ ਵਿੱਚ, ਸੈਕਿੰਡ ਵਾਲੇ ਨੂੰ ਮੇਬੀ ਰੈਫਰੀਜਰੇਟਰ ਸੀਗਾ ਔਰ ਫਸਟ ਵਾਲੇ ਦੀ ਫੀਸ ਸੀਗੀ ਉਹ global sikh ਵੱਲੋਂ ਪੇ ਕਰੀ ਕਰਨੀ ਕਰੀ ਜਾ ਰਹੀ ਆ ਅਤੇ ਉਹ ਇੱਕ ਸਾਲ ਦੀ ਆ। ਅਤੇ ਇਹ ਮਹਾਰਾਜ ਦਾ ਉਹ ਲੱਕੀ ਡਰਾਅ ਦੇ ਵਿੱਚ ਇਨਾਮ ਵੀ ਆਇਆ ਸੀਗਾ। ਸੋ ਗੁਰੂ ਮਹਾਰਾਜ ਦੀ ਕਿਰਪਾ। ਸੋ ਆਹ ਸੀਗਾ। ਸੋ ਮੇਰੇ ਅੱਜ ਮੈਂ ਆਹ ਵੀਡੀਓ ਪਾ ਰਹੀ ਹਾਂ, ਜਿੰਨੀ ਸਿੱਖ ਸੰਗਤ ਦੇਖ ਰਹੀ ਆ ਅਤੇ ਉਹ ਸਰਹਿੰਦ ਆਏ ਹੋਏ ਨੇ। ਸੋ ਮੇਰੀ ਬੇਨਤੀ ਆਹੀ ਆ ਕਿ ਵੱਧ ਤੋਂ ਵੱਧ ਇਸ ਦੇ ਵਿੱਚ ਸਟੂਡੈਂਟਸ ਪਾਰਟੀਸਪੇਟ ਕਰਨ, ਸਿੱਖ ਹਿਸਟਰੀ ਬਾਰੇ ਅਵੇਅਰ ਹੋਣ। ਸੋ ਇੰਨੀ ਕੁ ਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਟੂਡੈਂਟਸ ਪਾਰਟੀਸਪੇਟ ਕਰਨ ਜਿੰਨੇ ਵੀ ਵੀਡੀਓਜ਼ ਦੇਖ ਰਹੇ ਨੇ।
ਇਹ ਬੱਚੀ ਜਿਹੜਾ ਜੀ ਫਸਟ ਪ੍ਰਾਈਜ਼ ਆਇਆ, ਇੱਕ ਸਾਲ ਲਈ ਇਹਨਾਂ ਦੀ ਜਿਹੜੀ ਫੀਸ ਹੈ ਉਹ ਸੰਸਥਾ ਵੱਲੋਂ ਫ੍ਰੀ ਹੋਏਗੀ। ਬੋਲੇ ਸੋ ਨਿਹਾਲ।
ਅਸੀਂ ਆ ਗਏ ਹਾਂ ਦੂਜੇ ਪਾਸੇ ਅਤੇ ਇੱਥੇ ਮੇਰੇ ਫਰੈਂਡ ਸੀਗੇ ਅਤੇ ਉਹਨਾਂ ਨੇ ਮੈਨੂੰ ਧੱਕੇ ਨਾਲ ਥੋੜ੍ਹਾ ਜਿਹਾ ਇੱਥੇ ਬਿਠਾ ਲਿੱਤਾ ਹੈ ਅਤੇ ਆਪਾਂ ਇੱਥੇ ਬਹਿ ਕੇ ਸੇਵਾ ਦੇ ਰਹੇ ਹਾਂ ਥੋੜ੍ਹੀ ਜਿਹੀ। ਅਤੇ ਇੱਥੇ ਵੀ gurmat exam ਹੋ ਰਿਹਾ ਸੀਗਾ ਅਤੇ ਇੱਥੇ ਸੇਵਾ ਸੀਗੀ ਆਪਣੀ ਥੋੜ੍ਹੀ ਜਿਹੀ ਅਤੇ ਆਪਾਂ ਉਹ ਕਰਕੇ ਦੇਖਦੇ ਹਾਂ। ਹਜੇ ਲੰਗਰ ਨਹੀਂ ਛਕਿਆ, ਭੁੱਖ ਲੱਗੀ ਵੀ ਸੀ, ਬਟ ਚਲੋ ਸੇਵਾ ਵੀ ਜ਼ਰੂਰੀ ਆ। ਉਹ ਦੇ ਕੇ ਫਿਰ ਆਪਾਂ ਚੱਲਦੇ ਹਾਂ ਘਰਾਂ ਨੂੰ, ਚਾਲੇ ਪਾਉਂਦੇ ਹਾਂ। ਬਾਕੀ ਦਾ ਜਿਵੇਂ ਹੋਇਆ, ਜੋ ਹੋਇਆ, ਜੋ ਰਹਿ ਗਿਆ ਦੱਸਣਾ, ਉਹ ਮੈਂ ਤੁਹਾਨੂੰ ਬਾਅਦ 'ਚੋਂ ਦੱਸਦੀ ਹਾਂ। ਸੋ ਅਸੀਂ ਘਰੇ ਜਾ ਰਹੇ ਸੀ, ਸਾਨੂੰ ਸਾਡੇ ਮਿਲੇ ਫਰੈਂਡਸ। ਠੀਕ ਆ, ਕਮਲ ਦੇਖੇ ਹੋਵੋਗੇ ਤੁਸੀਂ ਸਾਡੇ ਨਾਲ।
ਗਾਇਸ, ਸਾਨੂੰ ਖੁਦ ਨਹੀਂ ਸੀ ਪਤਾ, ਅਸੀਂ ਸਰਹੰਦ ਚ ਐਂਟਰੀ ਮਾਰਦੇ ਸਾਰ ਇਹਨਾਂ ਦੇ ਦਰਸ਼ਨ ਕੀਤੇ। ਅਸੀਂ ਸੋਚ ਰਹੇ ਸੀ ਸਾਨੂੰ ਕੋਈ ਮਿਲੇ, ਮਿਲ ਗਏ।
ਠੀਕ ਆ, ਤੇ ਮੈਨੂੰ ਆ ਮਿਲਿਆ ਏ ਅਤੇ ਖੁਸ਼ੀ ਨੂੰ ਫਸਟ ਪ੍ਰਾਈਜ਼ ਆਹ ਮਿਲਿਆ ਸੀਗਾ। ਅਤੇ ਫਿਰ ਅਸੀਂ ਇੱਕ ਹੋਰ ਮਤਲਬ ਸੀਗਾ ਕੋਲ ਹੀ ਐਗਜ਼ਾਮ, ਉੱਥੇ ਵੀ ਅਸੀਂ ਗਏ ਸੀਗੇ ਅਤੇ ਉੱਥੇ ਇੱਕ ਆਹ ਪ੍ਰਾਈਜ਼ ਅਤੇ ਆਹ ਦੋ ਪ੍ਰਾਈਜ਼ ਅਤੇ ਆਹ ਵੀ ਸਾਨੂੰ global sikh ਵੱਲੋਂ ਹੀ ਮਿਲਿਆ ਸੀ ਜਦੋਂ ਅਸੀਂ ਮੈਂ ਫਸਟ ਰਾਊਂਡ ਪਾਰ ਕਰ ਲਿਆ ਸੀਗਾ ਅਤੇ ਖੁਸ਼ੀ ਨੂੰ ਪੈੱਨ ਮਿਲਿਆ ਸੀ ਜੋ ਕਿ ਇਸ ਦੇ ਵਿੱਚ ਪਿਆ, ਹੁਣ ਮੈਨੂੰ ਖੋਲ੍ਹਣਾ ਪਊਗਾ। ਅਤੇ ਆਹ ਸੀਗਾ ਅਤੇ ਆਪਣੇ ਉੱਥੇ ਸਾਨੂੰ ਫੋਟੋ ਵੀ ਕੱਢ ਕੇ ਦਿੱਤੀ ਉਹਨਾਂ ਨੇ global sikh ਵੱਲੋਂ। ਅਤੇ ਸੋ ਇੰਨੀ ਕੁ ਸੇਵਾ ਪ੍ਰਵਾਨ ਕਰਨੀ ਅਤੇ ਆਪਣੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਅਤੇ ਗੁਰੂ ਮਹਾਰਾਜ ਦੇ ਮੂਹਰੇ ਆਪਾਂ ਸ਼ੁਕਰਾਨਾ ਕਰਦੇ ਹਾਂ, ਕਿਉਂਕਿ ਜਿਹੜਾ ਅੱਜ ਐਗਜ਼ਾਮ ਦਿੱਤਾ ਸੀਗਾ ਉਹ ਰੈਂਡਮਲੀ ਸੀਗਾ, ਕਿਉਂਕਿ ਆਪਾਂ ਨੂੰ ਪਤਾ ਨਹੀਂ, ਮਤਲਬ ਪਤਾ ਸੀਗਾ ਕਿ ਐਗਜ਼ਾਮ ਹੋਣਾ ਹੈ, ਗੁਰਸਿੱਖੀ ਦਾ ਐਗਜ਼ਾਮ ਸੀਗਾ। ਸ਼ੁ ਛੋਟੇ ਹੁੰਦੇ ਤੋਂ ਪੜ੍ਹਦੇ ਆ ਰਹੇ ਹਾਂ ਨਰਸਰੀ ਤੋਂ, ਤਾਂ ਕੋਈ ਪ੍ਰੀਪਰੇਸ਼ਨ ਨਹੀਂ ਸੀਗੀ। ਰੈਂਡਮ ਜਾ ਕੇ ਪਤਾ ਚੱਲਿਆ ਕਿ ਉੱਥੇ ਕਿੰਨੇ ਲੈਵਲ ਹੋਣੇ ਨੇ, ਕੀ ਕੁਛ ਹੋਣਾ ਹੈ। ਬਟ ਗੁਰੂ ਮਹਾਰਾਜ ਜੀ ਆਪਣੇ ਨਾਲ ਸੀਗੇ, ਸਿਰ 'ਤੇ ਉਹਨਾਂ ਦਾ ਹੱਥ ਸੀਗਾ ਅਤੇ ਫਤਿਹ ਹੋਈ ਵੀ ਆ।
ਕਹਿੰਦੇ ਨੇ ਨਾ, ਸਿੱਖੀ ਬੋਰਿੰਗ ਨਹੀਂ ਹੈਗੀ, ਸਿੱਖੀ ਇੰਸਪਾਇਰਿੰਗ ਆ, ਜੋ ਮੈਂ ਪਹਿਲੇ ਵਲੋਗ 'ਚ ਵੀ ਕਿਹਾ ਸੀਗਾ। ਸਿੱਖੀ ਇੰਟਰਸਟਿੰਗ ਆ, ਸਿੱਖੀ ਬੋਰਿੰਗ ਨਹੀਂ ਹੈਗੀ। ਸੋ ਹੁਣ ਆਪਾਂ ਬਸ ਇੰਨਾ ਕਹਿ ਕੇ ਆਪਾਂ ਸਮਾਪਤੀ ਕਰਦੇ ਹਾਂ। ਅਤੇ ਜਿਹੜਾ ਆਪਣਾ ਮੇਨ ਪਰਪਸ ਆ ਸ਼ਹੀਦੀ ਦਿਹਾੜੇ ਮਨਾਉਣ ਦਾ, ਉਹ ਲੰਗਰ, ਹਾਂਜੀ, ਲੰਗਰ ਲਾਉਣਾ ਆ ਵੀ ਮੈਂ ਗੱਲ ਕਰਨੀ ਸੀਗੀ ਕਿ ਲੰਗਰ ਲਾਉਣਾ ਅਲੱਗ ਗੱਲ ਆ, ਪਰ ਜਿਹੜੇ ਆਪਣੇ ਸ਼ਹੀਦੀ ਦਿਹਾੜੇ ਮਨਾਉਣ ਦਾ ਮੇਨ ਪਰਪਸ ਆਪਣਾ ਆਹੀ ਆ ਕਿ ਆਪਾਂ ਸਿੱਖੀ ਸਰੂਪ ਨੂੰ ਧਾਰਨ ਕਰੀਏ, ਗੁਰੂ ਵਾਲੇ ਬਣੀਏ, ਗੁਰੂ ਦੇ ਲੜ ਲੱਗੀਏ, ਕੇਸਾਂ ਦੀ ਬੇਅਦਬੀ ਨਾ ਕਰੀਏ, ਦਾੜ੍ਹੇ ਨਾ ਕਟਾਈਏ, ਸਿੱਖੀ ਸਰੂਪ 'ਚ ਸਜੀਏ। ਸੋ ਇੰਨੀ ਕੁ ਸੇਵਾ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।